ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਮਲੋਟ ਤੇ ਜ਼ਿਲ੍ਹਾ ਪ੍ਰੀਸ਼ਦ ਮੰਡੀ ਲੱਖੇਵਾਲੀ ਤੋਂ ਪ੍ਰੋਫੈਸਰ ਚਰਨਜੀਤ ਸਿੰਘ ਪਿੰਡ ਖੂਨਣ ਕਲਾਂ ਅਤੇ ਬਲਾਕ ਸੰਮਤੀ ਜੋਨ ਪਿੰਡ ਸੰਮੇਵਾਲੀ ਤੋਂ ਰਿਟਾਇਰਡ ਥਾਣੇਦਾਰ ਜੱਜ ਸਿੰਘ, ਸੰਮੇਵਾਲੀ ਤੋਂ ਡਾਕਟਰ ਬਲਜੀਤ ਕੌਰ ਦੀ ਅਗਵਾਈ ਵਿੱਚ ਚੋਣ ਲੜ ਰਹੇ ਇਮਾਨਦਾਰ, ਮਿਹਨਤੀ, ਅਣਥੱਕ ਆਮ ਆਦਮੀ ਪਾਰਟੀ ਦੇ ਉਮੀਦਵਾਰ, ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ ਹੈ, ਉਹਨਾਂ ਨੂੰ ਆਉਣ ਵਾਲੀ 14 ਦਸੰਬਰ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਕਾਮਯਾਬ ਕਰੋ। ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਪਿੰਡ ਸੰਮੇਵਾਲੀ ਪਹੁੰਚੇ ਤੇ ਲੋਕਾਂ ਨਾਲ ਵਿਚਾਰ ਚਰਚਾ ਕੀਤੀ। ਪਿੰਡ ਦੇ ਕਈ ਪਰਿਵਾਰ ਪਾਰਟੀ ਵਿੱਚ ਸ਼ਾਮਿਲ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਸੰਮੇਵਾਲੀ ਦੇ ਮੇਰੇ ਸਾਰੇ ਸਤਿਕਾਰਯੋਗ ਭੈਣ ਭਰਾ, ਮੇਰੇ ਬਜ਼ੁਰਗ, ਮੇਰੇ ਬੱਚੇ, ਆਮ ਆਦਮੀ ਪਾਰਟੀ ਦੇ ਸਾਡੇ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ ਔਰ ਆਉਣ ਵਾਲੀਆਂ ਜਿਹੜੀਆਂ ਚੋਣਾਂ ਨੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਉਹਨਾਂ ਦੇ ਉਮੀਦਵਾਰ ਬਾਈ ਜੀ ਜੱਜ ਸਿੰਘ ਜੀ ਤੇ ਬਾਈ ਚਰਨਜੀਤ। ਤਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਗੁਰਪ੍ਰੀਤ ਜੋ ਸਾਡਾ ਵਰਕਰ ਹੈ ਔਰ ਇਸ ਪਿੰਡ ਦੀ ਰਹਿਨੁਮਾਈ ਵੀ ਕਰਦਾ, ਨੁਮਾਇੰਦਗੀ ਵੀ ਕਰਦਾ।
ਜਦੋਂ ਦੀ ਆਪਣੀ ਸਰਕਾਰ ਆਈ ਹੈ, ਤੁਸੀਂ ਦੇਖਿਆ ਹੀ ਹੈ ਵੀ ਭੈਣ ਜੀ ਨੇ ਸਭ ਤੋਂ ਪਹਿਲਾਂ ਆਪਣੇ ਪਿੰਡ ਦੇ ਵਿੱਚ ਜਿੰਨੇ ਵੀ ਕੰਮ ਪਿਛਲੇ 30-40 ਸਾਲ ਤੋਂ ਰੁਕੇ ਹੋਏ ਸੀਗੇ, ਉਹ ਸਾਰੇ ਕੰਮ ਭੈਣ ਡਾਕਟਰ ਬਲਜੀਤ ਕੌਰ ਜੀ ਨੇ ਕਰੇ ਹੈ। ਜੇ ਆਪਣੀਆਂ ਗਲੀਆਂ ਦੀ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਆ 30 ਲੱਖ ਰੁਪਏ ਵਿੱਚ ਸਾਰੀਆਂ ਜਿਹੜੀਆਂ ਲੋਕ ਟਾਇਲ ਦੀਆਂ ਗਲੀਆਂ ਹੈ, ਇਹ ਵੀ ਬਹੁਤ ਸਮੇਂ ਤੋਂ ਜਦੋਂ ਇੱਥੇ ਆਉਂਦੇ ਸੀ, ਸਾਰੇ ਵੀਡੀਓ ਪਾਉਂਦੇ ਸੀ, ਪਾਣੀ ਦੇ ਵਿੱਚ ਆਪਣੇ ਬੱਚੇ ਸਕੂਲ ਦੇ ਵਿੱਚ ਜਾਂਦੇ ਸੀ ਟੱਪ ਕੇ, ਇਹਨਾਂ ਗਲੀਆਂ ਦੇ ਵਿੱਚ ਬਹੁਤ ਜ਼ਿਆਦਾ ਗੰਦ ਸੀਗਾ। ਅਸੀਂ ਸਭ ਤੋਂ ਪਹਿਲਾਂ ਭੈਣ ਜੀ ਨੂੰ ਇਹੀ ਬੇਨਤੀ ਕੀਤੀ ਸੀ ਵੀ ਸਰਕਾਰ ਬਣਦਿਆਂ ਸਾਰ ਜਿਹੜਾ ਇਹ ਕੰਮ ਪਹਿਲ ਦੇ ਆਧਾਰ ਤੇ ਕਰਨਾ ਹੈ। ਤਾਂ ਭੈਣ ਜੀ ਨੇ ਸਭ ਤੋਂ ਪਹਿਲਾਂ ਜਿਹੜੀ ਗ੍ਰਾਂਟ ਹੈ ਇਹ ਦੇ ਕੇ ਆਪਣੀਆਂ ਜਿਹੜੀਆਂ ਸਾਰੀਆਂ ਗਲੀਆਂ ਲੋਕ ਟਾਇਲ ਦੀਆਂ ਪੱਕੀਆਂ ਕੀਤੀਆਂ। ਜਿਹੜਾ ਪਿੰਡ 'ਚ ਬੋਹੜ ਸੀਗਾ, ਉਹ ਸਭ ਤੋਂ ਪਹਿਲਾਂ ਭੈਣ ਜੀ ਨੇ ਕੰਮ ਕਰਿਆ ਆਪਣਾ। ਉਸ ਤੋਂ ਬਾਅਦ ਆਪਣੇ ਜਿਹੜੇ ਭਰਾਵਾਂ ਦਾ ਜਿਹੜਾ ਥੜੇ ਦਾ ਸ਼ੈੱਡ ਹੈ, ਇਹ ਮੰਗ ਸੀਗੀ ਵੀ ਜਦੋਂ ਭੈਣ ਜੀ ਮੰਤਰੀ ਸਾਹਿਬ ਬਣਨਗੇ ਤਾਂ ਸਭ ਤੋਂ ਪਹਿਲਾਂ ਜਿਹੜੀ ਸ਼ੈੱਡ ਦੀ ਮੰਗ ਸੀਗੀ, ਉਹ ਵੀ ਇਹਨਾਂ ਦੇ ਹਿੱਸੇ ਆਇਆ, ਆਪਣਾ ਜਿਹੜਾ ਸ਼ੈੱਡ ਹੈ ਉਹ ਪਾਇਆ। ਉਸ ਤੋਂ ਬਾਅਦ ਆਪਣੇ ਸਰਕਾਰੀ ਜਿਹੜਾ ਸਕੂਲ ਹੈ, ਉਹਦੇ ਵਿੱਚ ਤਕਰੀਬਨ 20 ਤੋਂ 22 ਲੱਖ ਰੁਪਈਆ ਦੋ ਕਮਰੇ, ਦੋ ਬਰਾਂਡੇ, ਦੋਨਾਂ ਮਿਡਲ 'ਚ ਤੇ ਪ੍ਰਾਇਮਰੀ ਦੇ ਵਿੱਚ ਬਣਾਏ ਹੈ। ਤੁਹਾਡੇ ਸਾਹਮਣੇ ਹੈ, ਚਾਰ ਦੀਵਾਰੀ ਬਣ ਕੇ ਤਿਆਰ ਹੋ ਗਈ ਹੈ। ਬਹੁਤ ਸੋਹਣਾ ਜਿਹੜਾ ਸਕੂਲ ਹੈ ਆਪਣਾ ਜਿਹੜਾ ਬਣ ਗਿਆ। ਉਹ ਵੀ ਭੈਣ ਜੀ ਨੇ ਜਿਹੜਾ 20 ਤੋਂ 22 ਲੱਖ ਰੁਪਈਆ ਲਾ ਕੇ ਸਭ ਤੋਂ ਪਹਿਲਾਂ ਆਪਣੇ ਸਕੂਲ ਦੇ ਵਿੱਚ ਵੀ ਪੈਸੇ ਲਾਏ ਵੀ ਬੱਚੇ ਪੜ੍ਹ ਸਕਣ, ਕਿਉਂਕਿ ਸਾਰੇ ਆਪਣੇ ਗਰੀਬ ਪਰਿਵਾਰਾਂ ਦੇ ਬੱਚੇ ਸਰਕਾਰੀ ਸਕੂਲ ਦੇ ਵਿੱਚ ਹੀ ਪੜ੍ਹਦੇ ਆ।
ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਪਿੰਡ ਦੀ ਦੂਜੀ ਫਿਰਨੀ ਦੀ, ਤਕਰੀਬਨ 1.25 ਕਰੋੜ ਰੁਪਏ ਦੇ ਵਿੱਚ ਜਿਹੜੀ ਉਹ ਬਣ ਕੇ RCC ਤੁਸੀਂ ਦੇਖਿਆ ਹੈ, ਜਮਾ ਪਿੰਡ ਦਾ ਜਦੋਂ ਉਧਰ ਦੀ ਟੱਪਦੇ ਆ, ਹੁਣ ਤਾਂ ਸਾਰੇ ਜਿਹੜੇ ਬਾਹਰੋਂ ਵੀ ਆਉਂਦੇ ਆ ਉਹ ਵੀ ਫਿਰਨੀ ਦੇ ਉੱਪਰੋਂ ਦੀ ਟੱਪਦੇ ਆ ਸਾਰੇ। ਤੇ ਬਹੁਤ ਵਧੀਆ ਜਿਹੜੀ RCC ਜਿਹੜੀ ਸੜਕ ਹੈ, ਉਹ ਸਾਡੇ ਮੰਤਰੀ ਸਾਹਿਬ ਨੇ ਸਭ ਤੋਂ ਪਹਿਲਾਂ ਆਪਣੇ ਪਿੰਡ ਦੇ ਵਿੱਚ ਪੈਸੇ ਦੇ ਕੇ ਉਹ ਬਣਾਈ ਹੈ। ਹੋਰ ਛੋਟੇ ਛੋਟੇ ਬਹੁਤ, ਦਾਣਾ ਮੰਡੀ ਦੇ ਵਿੱਚ ਪਹਿਲਾਂ ਇੱਕ ਸ਼ੈੱਡ ਬਣ ਕੇ ਤਿਆਰ ਹੋ ਗਿਆ ਹੈ, ਦੂਜੇ ਸ਼ੈੱਡ ਦੀ ਮੰਤਰੀ ਸਾਹਿਬ ਨੇ ਗ੍ਰਾਂਟ ਦਿੱਤੀ ਹੈ, ਜਿਹਦਾ ਜਿਹੜਾ ਕੰਮ ਚੱਲ ਰਿਹਾ। ਹੋਰ ਵੀ ਜਿਹੜੇ ਕੰਮ ਨਿੱਕੇ ਮੋਟੇ ਆਪਣੇ ਰਹਿ ਗਏ ਆ, RO ਦੇ ਵਿੱਚ 2.5 ਲੱਖ ਰੁਪਇਆ ਲਾ ਕੇ, ਸਾਰੇ ਬੰਦਿਆਂ ਦੀ ਇਹ ਸਮੱਸਿਆ ਸੀਗੀ, RO ਬੰਦ ਪਿਆ ਸੀ ਬਹੁਤ ਸਾਲਾਂ ਤੋਂ। ਜਿਹੜਾ RO ਹੈ, ਤੁਸੀਂ ਹੁਣ ਸਾਰੇ ਆਪਾਂ ਪਾਣੀ ਪੀ ਰਹੇ ਆ, ਉਹਦੇ ਵਿੱਚ ਸਾਰੇ ਉਹਦੇ ਜਿਹੜਾ RO ਦੇ ਸਾਰਾ ਸਮਾਨ ਨਵਾਂ ਪਾ ਕੇ 2.5 ਲੱਖ ਰੁਪਏ ਦੇ ਵਿੱਚ ਡਾਕਟਰ ਭੈਣ ਬਲਜੀਤ ਕੌਰ ਜੀ ਨੇ ਆਪਣਾ ਜਿਹੜਾ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਸੀਗੀ, ਉਹਦਾ ਜਿਹੜਾ ਹੱਲ ਕੀਤਾ ਹੈ। ਇਸ ਤਰੀਕੇ ਨਾਲ ਹੋਰ ਛੋਟੇ ਛੋਟੇ ਕੋਈ ਖਾਲ ਬਣ ਰਹੇ ਆ, ਜਿੰਨੀਆਂ 7 ਤੋਂ 8 ਜਿਹੜੀਆਂ ਸੜਕਾਂ ਆਪਣੀਆਂ ਮਨਜ਼ੂਰ ਹੋਈਆਂ ਪਈਆਂ, ਕੋਈ ਜਿਹੜੀ ਆ ਪਿੰਡ ਦੀ ਆਪਣੀ ਇਹ ਫਿਰਨੀ ਹੈ, ਇਹ ਵੀ ਥੋੜੇ ਦਿਨਾਂ ਨੂੰ ਬਣ ਕੇ ਜਿਹੜੀ ਹੈ ਸ਼ੁਰੂ ਹੋ ਜਾਣੀ ਹੈ ਬਣਨੀ। ਹੋਰ ਵੀ ਜਿਹੜੀਆਂ ਢਾਣੀਆਂ ਨੂੰ ਸੜਕਾਂ ਹੈ, ਅੱਠ ਸੜਕਾਂ ਮਲੋਟ ਹਲਕੇ ਦੇ ਵਿੱਚ 52 ਪਿੰਡ ਹੈ ਤੇ 52 ਦੇ ਪਿੰਡਾਂ ਦੇ ਵਿੱਚੋਂ ਜੇ ਤੁਹਾਨੂੰ ਲਿਸਟ ਮੈਂ ਗਰੁੱਪ 'ਚ ਪਾਈ ਹੋਈ ਹੈ, ਤਾਂ ਸਭ ਤੋਂ ਵੱਧ ਜਿਹੜੀਆਂ ਸੜਕਾਂ ਉਹ ਪਿੰਡ ਸੰਮੇਵਾਲੀ ਦੀਆਂ ਮਨਜ਼ੂਰ ਹੋਈਆਂ ਨੇ। ਸ਼ਮਸ਼ਾਨ ਘਾਟ 'ਚ ਤੁਸੀਂ ਜਿਹੜਾ ਦੇਖ ਸਕਦੇ ਹੋ ਸ਼ੈੱਡ, ਕਿੱਡੀ ਉੱਥੇ ਬਹਿਣ ਦੀ ਵੀ ਸਮੱਸਿਆ ਸੀਗੀ, ਥੱਲੇ ਬੈਂਚ ਲਾ ਕੇ ਪੂਰਾ ਵੱਡਾ ਸ਼ੈੱਡ ਹੈ। ਇਸ ਵਾਰੀ ਜਦੋਂ ਬਾਬੇ ਲਾਲ ਸ਼ਾਹ ਪੀਰ ਦਾ ਮੇਲਾ ਵੀ ਹੋਇਆ ਤਾਂ ਉੱਥੇ ਵੀ ਜਿਹੜਾ ਹੈ ਬਹੁਤ ਕੰਮ ਸਾਰਾ ਲੰਗਰ ਦਾ ਜਿਹੜਾ ਉਹਦੇ ਸ਼ੈੱਡ ਦੇ ਥੱਲੇ, ਕਹਿਣ ਦਾ ਮਤਲਬ ਉੱਥੇ ਵੀ ਕਈ ਐਸ ਸ਼ਮਸ਼ਾਨ ਘਾਟ ਦੇ ਵਿੱਚ ਆਪਣੀ ਜਿਹੜੀ ਹੈ ਭੱਠੀ ਬਣਾਈ ਹੈ, ਉਹ ਵੀ ਭੈਣ ਜੀ ਨੇ ਜਿਹੜਾ ਹੈਗਾ ਕੰਮ ਕਰਵਾਇਆ। ਤਾਂ ਮੇਰਾ ਖਿਆਲ ਹੈ ਵੀ ਮੋਟੇ-ਮੋਟੇ ਸਾਰੇ ਜਿਹੜੇ ਕੰਮ ਹੀ ਹੈ, ਸਭ ਤੋਂ ਵੱਧ ਜਿਹੜੇ ਸੰਮੇਵਾਲੀ ਦੇ ਹੋਏ ਆ। ਤੇ ਇਸ ਕਰਕੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਭਾਈ, ਇਸ ਵਾਰ ਜਿਹੜੀਆਂ ਬਲਾਕ ਸੰਮਤੀ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਵੋਟਾਂ ਪੈਣੀਆਂ ਨੇ 14 ਤਰੀਕ ਨੂੰ, ਉਹਦੇ ਵਿੱਚ ਜਿਹੜੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਹੈ ਪ੍ਰੋਫੈਸਰ ਚਰਨਜੀਤ ਸਿੰਘ ਜੀ ਧਾਲੀਵਾਲ, ਇਹ ਖੜੇ ਹੋਏ ਆ, ਇਹਨਾਂ ਨੂੰ ਆਪਾਂ ਜ਼ਿਲ੍ਹਾ ਪ੍ਰੀਸ਼ਦ ਦੀ ਵੋਟ ਪਾਉਣੀ ਹੈ। ਤੇ ਬਲਾਕ ਸੰਮਤੀ ਦੀ ਫਿਰ ਆਪਾਂ ਨੂੰ ਇੱਕ ਵਾਰ ਫਿਰ ਭੈਣ ਜੀ ਨੇ ਮੌਕਾ ਦਿੱਤਾ ਹੈ, ਸੰਮੇਵਾਲੀ ਤੋਂ ਅੰਕਲ ਜੱਜ ਸਿੰਘ ਜੀ, ਜਿਨ੍ਹਾਂ ਨੂੰ ਜਿਹੜੀ ਟਿਕਟ ਦੇ ਕੇ ਭੈਣ ਜੀ ਨੇ ਫਿਰ ਵਿਸ਼ਵਾਸ ਜਤਾਇਆ ਹੈ, ਤੇ ਆਪਾਂ ਐਤਕੀ ਇਹਨਾਂ ਦਾ ਭਰੋਸਾ ਤੋੜਨਾ ਨਹੀਂਗਾ। ਸਭ ਤੋਂ ਵੱਧ ਜਿਹੜੀਆਂ ਵੋਟਾਂ ਪਾ ਕੇ ਦੋਨਾਂ ਨੂੰ ਆਪਾਂ ਕਾਮਯਾਬ ਕਰਨਾ ਹੈ ਤੇ ਭੈਣ ਜੀ ਨੂੰ ਆਪਾਂ ਸਾਰਿਆਂ ਵਿਸ਼ਵਾਸ ਦਿਵਾਉਣਾ ਵੀ ਇਸ ਵਾਰੀ ਅਸੀਂ ਔਰ ਜਿਹੜੇ ਆਪਣੇ ਕੰਮ ਰਹਿੰਦੇ ਆ ਉਹ ਪਹਿਲ ਦੇ ਆਧਾਰ ਤੇ ਜਿਹੜੇ ਆ, ਕਿਉਂਕਿ ਸਾਰੇ ਕੋਈ
ਡਾਕਟਰ ਬਲਜੀਤ ਕੌਰ ਜੀ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਅੱਜ ਮੈਨੂੰ ਪਿੰਡ ਸੰਮੇਵਾਲੀ ਦੀ ਸਮੂਹ ਸੰਗਤ ਅਤੇ ਨਿਵਾਸੀਆਂ ਦੇ ਸਾਹਮਣੇ ਖੜੇ ਹੋਣ ਦਾ ਮੌਕਾ ਮਿਲਿਆ।
ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਲਈ ਅਸੀਂ ਅੱਜ ਆਮ ਆਦਮੀ ਪਾਰਟੀ ਦੇ ਪ੍ਰਚਾਰ ਲਈ ਸਾਰੇ ਜਣੇ ਨਿਕਲੇ ਹੋਏ ਆ ਔਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਬੇਨਤੀ ਕਰ ਰਹੇ ਆ, ਅਪੀਲ ਕਰ ਰਹੇ ਆ, ਆਪਦੇ ਕੀਤੇ ਹੋਏ ਕੰਮਾਂ ਦੇ ਬਾਰੇ ਜਾਣਕਾਰੀ ਦੇ ਕੇ ਅਸੀਂ ਵੋਟ ਮੰਗ ਰਹੇ ਆ। ਕੰਮ ਦੇ ਆਧਾਰ ਤੇ ਪਹਿਲਾਂ ਆਮ ਆਦਮੀ ਪਾਰਟੀ ਗੱਲ ਕਰਦੀ ਸੀ ਔਰ ਲੋਕਾਂ ਵੱਲੋਂ ਵਧੀਆ ਰਿਸਪਾਂਸ ਮਿਲ ਰਿਹਾ।
ਕੋਈ ਜਿਵੇਂ ਸਰਬਸੰਮਤੀ ਨਾਲ ਕੋਈ ਕੈਂਡੀਡੇਟ ਚੁਣੇ ਗਏ ਆ?
ਨਹੀਂ, ਫਿਲਹਾਲ ਕੋਈ ਨਹੀਂ। ਇਲੈਕਸ਼ਨ ਲੜਨਗੇ, ਸਾਰੇ ਹੀ ਲੜਨਗੇ ਤੇ ਅਸੀਂ ਚੰਗੇ ਮਾਰਜਨ ਨਾਲ ਜਿੱਤ ਕੇ ਆਵਾਂਗੇ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਵੋਟਰਾਂ ਨੂੰ ਇਹੀ ਅਪੀਲ ਕਰਾਂਗੇ ਕਿ ਸਾਡੀ ਜਿਹੜੀ ਰਾਜਨੀਤੀ ਹੈ, ਸਿਰਫ ਕੰਮ ਦੇ ਬੇਸ ਤੇ ਰਾਜਨੀਤੀ ਹੈ। ਅਸੀਂ ਕੋਈ ਕਿਸੇ ਤੇ ਦਬਾਅ ਨਹੀਂ ਪਾਉਂਦੇ, ਕਿਸੇ ਤੇ ਝੂਠੇ ਪਰਚੇ ਨਹੀਂ ਕਰਾਉਂਦੇ। ਸੋ ਜਿੰਨੇ ਅਸੀਂ ਕੰਮ ਕੀਤੇ, ਉਸ ਨੂੰ ਵੇਖ ਕੇ ਸਾਡੇ ਨਾਲ ਵੋਟ ਪਾਓ, ਕਿਉਂਕਿ ਅਸੀਂ ਤੁਹਾਡੇ ਬੱਚਿਆਂ ਦੇ ਭਵਿੱਖ ਦੀ ਲੜਾਈ ਲੜ ਰਹੇ ਹਾਂ ਔਰ ਇਹਨਾਂ ਦਾ ਜੀਵਨ ਪੱਧਰ ਉੱਚਾ ਚੱਕਾਂਗੇ, ਹੋਰ ਉੱਚਾ ਚੱਕਾਂਗੇ।
ਇੱਕ ਮੈਡਮ ਜੀ, ਯੁੱਧ ਨਸ਼ਾ ਵਿਰੁੱਧ ਬੜਾ ਸ਼ਲਾਘਾਯੋਗ ਹੈ, ਕੀ ਅਪੀਲ ਕਰਨਾ ਚਾਹੁੰਦੇ ਆ ਲੋਕਾਂ ਨੂੰ?
ਮੈਂ ਆਪਣੇ ਭੈਣ ਭਰਾਵਾਂ ਨੂੰ ਇਹੀ ਅਪੀਲ ਕਰਨੀ ਚਾਹਾਂਗੀ ਕਿ ਇਹ ਇੱਕ ਸਰਕਾਰ ਵੱਲੋਂ ਵੱਡੀ ਮੁਹਿੰਮ ਚਲਾਈ ਗਈ ਸੀ, ਜਿਹਦੇ ਵਿੱਚ ਅਸੀਂ ਨਸ਼ਾ ਤਸਕਰਾਂ ਤੇ ਕਾਰਵਾਈ ਕੀਤੀ ਔਰ ਜਿਹੜੇ ਬੱਚੇ ਸਾਡੇ ਮਰੀਜ਼ ਬਣ ਗਏ ਸੀ, ਉਹਨਾਂ ਨੂੰ ਅਸੀਂ ਇਲਾਜ ਦੇ ਵਿੱਚ ਲੈ ਕੇ ਜਾ ਰਹੇ ਹਾਂ। ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਜੇ ਸਾਡਾ ਬੱਚਾ ਕੋਈ ਨਸ਼ਾ ਕਰਦਾ ਹੈ, ਤਾਂ ਉਹਨੂੰ ਲੁਕਾਉਣ ਦੀ ਗੱਲ ਨਹੀਂ ਹੁੰਦੀ। ਤੁਸੀਂ ਉਹਨੂੰ ਸਾਹਮਣੇ ਲੈ ਕੇ ਆਓ, ਉਹਨੂੰ ਆਪਾਂ ਇਲਾਜ ਕਰਾਵਾਂਗੇ। ਜੇ ਕੋਈ ਤੁਹਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਆ ਕੇ ਕੋਈ ਗਲਤ ਕਾਰਵਾਈ ਕਰਦਾ, ਉਹਦੇ ਤੇ ਆਪਾਂ ਐਕਸ਼ਨ ਲਵਾਂਗੇ। ਸੋ ਸਾਡਾ ਸਾਥ ਦਿਓ।